ਮੇਟ ਦੇਖੀਏ ਵੀ ਇਹ ਸਾਡੀ ਪਾਰਟੀ ਦਾ ਹੈਗਾ ਜਾਂ ਨਹੀਂ ਹੈਗਾ। ਆਪਾਂ ਇਹ ਮੇਟ ਨੂੰ ਹਟਾ ਕੇ ਆਪਣੀ ਪਾਰਟੀ ਦਾ ਬੰਦਾ ਰੱਖਣਾ, ਵੀ ਮੈਂ ਆਪਣੇ ਇਸ ਬੰਦੇ ਨਾਲ ਵਾਅਦਾ ਕੀਤਾ ਸੀਗਾ ਕਿ ਤੂੰ ਜੇ ਮੈਨੂੰ ਵੋਟ ਪਾਏਗਾ, ਜੇ ਮੈਂ ਸਰਪੰਚ ਬਣ ਗਿਆ ਤੇ ਮੈਂ ਤੈਨੂੰ ਮੇਟ ਰੱਖਣਾ।
ਲੇਬਰ ਨਾਲ ਹਮੇਸ਼ਾ ਹੀ ਸਰਕਾਰਾਂ ਨੇ ਵੀ ਧੱਕਾ ਕੀਤਾ ਤੇ ਹਰ ਜਗ੍ਹਾ ਧੱਕਾ ਹੀ ਹੁੰਦਾ। ਮੇਰੇ ਕੋਈ ਸਾਥੀ ਹੈਗੇ, ਮੈਂ ਪਿੰਡ ਘਗਵਾਲ ਤੋਂ ਆਇਆ, ਸਾਡੀ ਮੈਡਮ ਜੀ ਮੇਟ ਹੈ ਤੇ ਸਾਡੇ 2024 ਦਸੰਬਰ ਮਹੀਨੇ ਦੇ ਪੈਸੇ ਨਹੀਂ ਪਏ ਕੁਝ ਬੰਦਿਆਂ ਦੇ।
ਗੱਲ ਇਹ ਹੈਗੀ ਕਿ ਅੱਜ ਦਫ਼ਤਰ ਵਾਲਿਆਂ ਦੇ ਸਾਹਮਣੇ ਮੈਂ ਇੱਕ ਛੋਟਾ ਜਿਹਾ ਉਹਨਾਂ ਦਾ ਸ਼ੱਕ ਕੱਢਣਾ ਚਾਹੁੰਦੀ ਆ। ਮੇਰੇ ਪਿੰਡ ਦੇ ਲਗਭਗ ਅੱਜ 15 ਮਜ਼ਦੂਰ ਇੱਥੇ ਆਏ ਹੋਏ ਨੇ। ਕੁਝ ਦਿਨ ਪਹਿਲਾਂ ਮੇਰੇ ਤੇ ਇੱਕ ਗੱਲ ਥੋਪੀ ਗਈ ਕਿ ਨਹੀਂ ਪਿੰਡ ਦੇ ਵਿੱਚੋਂ ਪੈਸੇ ਖਾਧੇ ਆ ਇੱਕ ਭੈਣ ਦੇ ਕੋਲੋਂ ਦੂਜੇ ਦੇ ਮਕਾਨ ਦੇ। ਹਾਲਾਂਕਿ ਮੈਂ ਉਹ ਬੰਦੇ, 10 ਬੰਦੇ ਮਕਾਨ ਬਣੇ ਹੋਏ ਆ, ਉਹ ਵੀ ਅੱਜ ਆਏ ਆ, ਅਫਸਰ ਵੀ ਇੱਥੇ ਆ ਕੇ ਸੁਣ।
ਦੱਸੋ, ਦੱਸੋ ਇੱਥੇ ਆ ਕੇ।
ਦੱਸੋ, ਇੱਧਰ ਆਵੋ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕੀ ਹੋਇਆ ਪੈਸੇ? ਕੀ ਹੋਇਆ?
ਪੈਸੇ ਨਹੀਂ ਪਏ, ਅਸੀਂ ਤਿੰਨ ਤਿੰਨ ਵਾਰ ਆਏ।
ਸਾਨੂੰ ਕੱਢਿਆ ਹੈ। ਮੈਂ ਕਿਹਾ ਸਰ, ਜਦੋਂ ਹਾਜ਼ਰੀ ਨਹੀਂ ਲਾਉਣ ਦਿੱਤੀ, 15 ਦਿਨ ਦਾ ਮਸਟੋਲ ਖਾਲੀ ਜਾ ਰਿਹਾ, ਤੇ ਇਹਦਾ ਮਤਲਬ ਇਹੀ ਹੈ ਕਿ ਸਾਨੂੰ ਕੱਢਿਆ ਹੋਇਆ। ਜਦ ਤੱਕ ਇਹ ਕਾਗਜ਼ੀ ਕਾਰਵਾਈ ਹਰ ਇੱਕ ਦੀ ਕਰਨੀ ਹੈ। ਇਹ ਆਏ ਵੀ ਹੈ ਇੱਥੇ, ਸਾਡਾ ਸਰਪੰਚ ਲੈ ਕੇ, ਦੋ ਚਾਰ ਬੰਦੇ ਲੈ ਕੇ ਇੱਥੇ ਸਾਨੂੰ ਕੱਢਣ ਵਾਸਤੇ ਆਇਆ, ਪਰ ਪੰਚਾਇਤ ਦੇ ਪੰਚਾਂ ਨੇ ਕਿਹਾ ਕਿ ਨਹੀਂ, ਸਾਨੂੰ ਇਹ ਮੇਟ ਮਨਜ਼ੂਰ ਹੈ, ਇਹਦੇ ਵੱਲੋਂ ਕੋਈ ਅੱਜ ਤੱਕ ਕੋਈ ਇਦਾਂ ਦਾ ਕੰਮ ਨਹੀਂ ਕੀਤਾ ਜੇ ਗਿਆ ਵੀ ਜਿਹੜਾ ਅਸੀਂ ਇਹਨੂੰ ਕੱਢੀਏ। ਉਹਦੇ ਕਰਕੇ ਸਰਪੰਚ ਕਹਿੰਦਾ, ਠੀਕ ਹੈ, ਜੇ ਤੁਸੀਂ ਇਹੀ ਮੇਟ ਰੱਖਣਾ ਤੇ ਮੈਂ ਪਿੰਡ ਵਿੱਚ ਕੰਮ ਨਹੀਂ ਲਊਂ।
ਜਿੰਨਾ ਵੀ ਕੰਮ ਚੱਲ ਰਿਹਾ ਹੈ, ਸਾਤੋਂ ਚੋਰੀ ਛੁਪੇ ਮਸਟੋਲ ਕਢਾ ਕੇ ਤੇ ਚੋਰੀ ਛੁਪੇ ਲੇਬਰ ਲਾਈ ਜਾ ਰਹੀ ਹੈ ਤੇ ਸਾਨੂੰ ਪੁੱਛਣ ਤੇ ਕਿਹਾ ਗਿਆ ਹੈ ਬਰਸਾਤੋਂ ਬਾਅਦ ਕੰਮ ਚਲਾਇਆ ਜਾਏਗਾ, ਜਦ ਕਿ ਮਸਟੋਲ ਕੱਢਿਆ ਗਿਆ ਹੈਗਾ ਤੇ ਲੇਬਰ ਲੱਗੀ ਦੀ ਹੈ। ਸਵੇਰੇ ਸ਼ਾਮੀ ਮਸਟੋਲ ਜਿਹੜਾ ਕੱਢ ਕੇ ਉਹਨਾਂ ਦੇ ਸਾਈਨ ਕਰਵਾ ਲੈਂਦੇ ਆ, ਚੋਰੀ ਹਾਜ਼ਰੀਆਂ ਲਾ ਲੈਂਦੇ ਆ। ਸਾਨੂੰ ਅੱਜ ਤੱਕ ਇੱਕ ਵਾਰੀ ਵੀ ਉਹਨਾਂ ਨੇ ਇਹ ਨਹੀਂ ਪੁੱਛਿਆ ਵੀ ਤੁਸੀਂ ਕੰਮ ਕਰਨਾ ਜਾਂ ਨਹੀਂ ਕਰਨਾ। ਅਸੀਂ ਜਦ ਕਿ ਉਹਨਾਂ ਨੂੰ ਪੁੱਛਿਆ ਜਾ ਕੇ ਵੀ ਸਾਨੂੰ ਕੰਮ ਦਿੱਤਾ ਜਾਵੇ। ਇੱਥੋਂ ਤੱਕ ਕਿ ਜਿਹੜੀਆਂ ਬੀਬੀਆਂ 50-60 ਸਾਲ ਦੀ ਉਮਰ ਹੋ ਗਈ ਹੈ, ਉਹਨਾਂ ਨੂੰ ਇਹ ਕਹਿ ਕੇ ਹਟਾ ਦਿੱਤਾ ਜਾਂਦਾ ਕਿ ਤੁਹਾਨੂੰ ਪੈਨਸ਼ਨ ਨਹੀਂ ਮਿਲਦੀ, ਤੁਸੀਂ ਪੈਨਸ਼ਨ ਤੇ ਗੁਜ਼ਾਰਾ ਨਹੀਂ ਕਰਦੇ, ਤੁਹਾਡੇ ਤੋਂ ਕੰਮ ਨਹੀਂ ਹੁੰਦਾ, ਤੁਹਾਨੂੰ ਕੋਈ ਕੰਮ ਨਹੀਂ ਮਿਲਿਆ ਜਾਏਗਾ। ਇਸ ਕਰਕੇ ਮੈਂ ਚਾਹੁੰਦੀ ਹਾਂ ਵੀ ਜਿਹੜੀਆਂ ਬੀਬੀਆਂ ਭੈਣਾਂ ਨਹੀਂ ਕੰਮ ਕਰ ਸਕਦੀਆਂ, ਉਹਨਾਂ ਨੂੰ ਵੀ ਕੰਮ ਦਿੱਤਾ ਜਾਏ, ਨਹੀਂ ਤਾਂ ਮਾਣਯੋਗ ਭੱਤਾ ਉਹਨਾਂ ਨੂੰ ਦਿੱਤਾ ਜਾਵੇ। ਇੱਥੋਂ ਤੱਕ ਕਿ ਬਾਹਰ ਕੰਮ ਕਰਨ ਜਾਣ ਤੇ ਸਾਨੂੰ ਰੋਕਿਆ ਗਿਆ ਹੈ, ਚਲਦੇ ਮਸਟੋਲ ਸਾਡੇ ਬੰਦ ਕੀਤੇ ਗਏ ਆ। ਸਾਨੂੰ ਬਾਹਰ ਜਾਣ ਦਾ ਇਹਨਾਂ ਤੋਂ ਬਾਰ-ਬਾਰ ਪਰਮਿਸ਼ਨ ਲੈਣ ਦੀ ਲੋੜ ਨਹੀਂ, ਜਦ ਕਿ ਅਸੀਂ ਦੋ ਤਿੰਨ ਵਾਰੀ ਇਹਨਾਂ ਨੂੰ ਪੁੱਛਿਆ ਤਾਂ ਸਾਨੂੰ ਕਹਿੰਦੇ ਨਹੀਂ ਜਾਣਾ, ਮੇਰੇ ਤੋਂ ਪਰਮਿਸ਼ਨ ਲਵੋ, ਜਿਨ੍ਹਾਂ ਕੋਲ ਤੁਸੀਂ ਕੰਮ ਜਾਣਾ ਉਹ ਆ ਕੇ ਮੈਨੂੰ ਪੁੱਛਣ। ਜਦ ਕਿ ਅਸੀਂ ਕਿਸੇ ਗਾਰਡ ਕੋਲ, ਕਿਸੇ ਕੋਲ ਵੀ ਕੰਮ ਕਰਨ ਜਾਂਦੇ ਆ, ਉਹਨਾਂ ਦੀ ਇੰਨੀ ਇੰਨੀ ਤਨਖਾਹ, ਉਹਨਾਂ ਨੂੰ ਕੀ ਲੋੜ ਪਈ ਦੀ ਪੁੱਛਣ ਦੀ? ਕੋਈ ਪੁੱਛਦਾ ਆ? ਲੋੜ ਤਾਂ ਸਾਨੂੰ ਵਰਕਰਾਂ ਨੂੰ ਹੈ, ਉਹਨਾਂ ਨੂੰ ਕੀ ਲੋੜ ਪਈ ਦੀ ਹੈ? ਜ਼ਰੂਰਤ ਸਾਡੀ ਹੈ, ਕਮਜ਼ੋਰੀ ਸਾਡੀ ਹੈ, ਨਾ ਕਿ ਉਹਨਾਂ ਦੀ ਕਮਜ਼ੋਰੀ ਹੈ। ਉਹਨਾਂ ਨੂੰ ਬਹੁਤ ਲੇਬਰ ਆਇਆ। ਇਸ ਕਰਕੇ ਮਿਹਰਬਾਨੀ ਕਰਕੇ ਸਰਪੰਚ ਸਾਹਿਬ ਨੂੰ ਹਦਾਇਤ ਦਿੱਤੀ ਜਾਵੇ, ਲੇਬਰਾਂ ਉੱਪਰ ਜ਼ੋਰ ਜ਼ਬਰਦਸਤੀ ਕਰਨ ਦੀ ਕੋਈ ਲੋੜ ਨਹੀਂ ਹੈ ਤੇ ਕੰਮ ਕਰਨ ਬਾਹਰ ਜਾਣ ਦਿੱਤਾ ਜਾਵੇ। ਧੰਨਵਾਦ ਜੀ।
ਸਾਡੇ ਪਿੰਡ ਦਾ ਜਿਹੜਾ ਸਰਪੰਚ ਵਾ ਜੀ, ਉਹਨੇ ਇੰਨਾ ਗਦਰ ਕਰਤਾ ਨਾ, ਆਪਣੀ ਮਨਮਰਜ਼ੀ ਹਰ ਕੰਮ ਨੂੰ, ਨਰੇਗਾ ਵਾਲੀ ਮੈਡਮ ਨੂੰ ਗਾਲਾਂ ਕੱਢਦਾ ਪਿਆ, ਬੋਲਣ ਦੀ ਤਮੀਜ਼ ਨਹੀਂ ਹੈ ਉਹਨੂੰ। ਉਹਦੇ ਬਾਰੇ ਅਸੀਂ ਗਿਆ ਸੀਗਾ ਮੈਂ ਬੀਡੀਓ ਸਾਹਿਬ ਕੋਲ ਵੀ, ਬੀਡੀਓ ਸਾਹਿਬ ਨੇ ਬੋਲਿਆ ਪੰਚਾਇਤ ਨੂੰ ਬੁਲਾਵਾਂਗੇ, ਕਰਾਂਗੇ ਤੁਹਾਡਾ ਹਿਸਾਬ ਕਿਤਾਬ, ਲੇਕਿਨ ਅਜੇ ਤੱਕ ਕੁਛ ਨਹੀਂ ਹੋਇਆ ਸਾਡਾ।
ਸਰਪੰਚ ਦਾ ਕੀ ਨਾਂ ਹੈ?
ਪਰਮਦਾਸ, ਪਰਮਜੀਤ ਸਿੰਘ।
ਪਹਿਲੀ ਵਾਰ ਚੁਣੇ ਆ?
ਪਹਿਲੀ ਵਾਰੀ ਚੁਣੇ, ਪਹਿਲੀ ਵਾਰੀ ਤਾਨਾਸ਼ਾਹੀ ਹੋ ਗਿਆ।
ਤੁਸੀਂ ਪੰਚਾਇਤ ਮੈਂਬਰ ਹੋ?
ਹਾਂ, ਪੰਚਾਇਤ ਮੈਂਬਰ ਹਾਂ ਮੈਂ। ਪਿੰਡ ਦਾ ਜਿਹੜਾ ਕੰਮ ਕਰਿਆ ਉਹ ਦੇਖੋ, ਸ਼ਰੇਆਮ ਭਾਈਬੰਦੀ, ਧੱਕਾਸ਼ਾਹੀ ਹੋ ਰਹੀ ਹੈ।
ਅੱਜ ਮਨਰੇਗਾ ਵਰਕਰ ਯੂਨੀਅਨ ਪੰਜਾਬ ਜ਼ਿਲ੍ਹਾ ਹੁਸ਼ਿਆਰਪੁਰ ਇਕਾਈ ਹਾਜੀਪੁਰ ਵੱਲੋਂ ਮਨਰੇਗਾ ਵਰਕਰਾਂ ਤੇ ਮੇਟਾਂ ਨੂੰ ਦਰਪੇਸ਼ ਸਮੱਸਿਆ ਦੇ ਸੰਦਰਭ ਦੇ ਵਿੱਚ ਇੱਕ ਜਿਹੜਾ ਆ ਰੋਸ ਮੁਜ਼ਾਹਰਾ ਬੀਡੀਪੀਓ ਦਫ਼ਤਰ ਹਾਜੀਪੁਰ ਵਿਖੇ ਕੀਤਾ ਗਿਆ, ਜਿਹਦੇ ਵਿੱਚ ਵੱਖ-ਵੱਖ ਪਿੰਡਾਂ ਤੋਂ ਮਨਰੇਗਾ ਵਰਕਰ ਤੇ ਮੇਟ ਸ਼ਾਮਲ ਹੋਏ। ਅੱਜ ਦਾ ਮੁਜ਼ਾਹਰਾ ਜਿਹੜਾ ਹੈ ਵਿਸ਼ੇਸ਼ ਤੌਰ ਤੇ ਮਨਰੇਗਾ ਮੇਟਾਂ ਨੂੰ ਪੰਚਾਇਤੀ ਚੋਣਾਂ ਤੋਂ ਉਪਰੰਤ ਪਿੰਡਾਂ ਵਿੱਚ ਪੈਦਾ ਹੋਈ ਸਿਆਸੀ ਧੜੇਬੰਦੀ ਦੇ ਤਹਿਤ ਸ਼ਿਕਾਰ ਬਣਾਇਆ ਜਾ ਰਿਹਾ ਤੇ ਜਬਰੀ ਜਿਹੜਾ ਆ ਕੱਢਿਆ ਜਾ ਰਿਹਾ, ਉਹਦੇ ਵਿਰੋਧ ਦੇ ਵਿੱਚ ਸੀਗਾ। ਇਸ ਤੋਂ ਇਲਾਵਾ ਇੱਕ ਦੋ ਪੰਚਾਇਤਾਂ ਦੇ ਵਿੱਚ ਸਰਪੰਚਾਂ ਵੱਲੋਂ ਮਨਰੇਗਾ ਮੇਟਾਂ ਦੇ ਨਾਲ ਬਦਤਮੀਜ਼ੀ ਕੀਤੀ ਗਈ ਹੈ। ਅਸੀਂ ਉਸ ਦੇ ਵਿਰੋਧ ਦੇ ਵਿੱਚ ਅੱਜ ਇੱਕ ਮੰਗ ਪੱਤਰ ਜਿਹੜਾ ਆ ਬੀਡੀਪੀਓ ਸਾਹਿਬ ਨੂੰ ਦਿੱਤਾ ਆ ਔਰ ਜਿੱਥੇ ਇਹਨਾਂ ਸਰਪੰਚਾਂ ਦੀ ਜਿਹੜੀ ਆ ਵਿਰੁੱਧ ਜਿਹੜਾ ਬਣਦੀ ਕਾਰਵਾਈ ਆ ਉਹ ਕਰਨ ਦੀ ਅਪੀਲ ਕੀਤੀ ਆ। ਉਹਦੇ ਨਾਲ ਹੀ ਜੇਕਰ ਮਨਰੇਗਾ ਵਰਕਰਾਂ ਦੀਆਂ ਸਮੱਸਿਆ ਹੱਲ ਨਹੀਂ ਹੋਈਆਂ, ਵਿਸ਼ੇਸ਼ ਤੌਰ ਤੇ ਹਾਜੀਪੁਰ ਨਾਲ ਸੰਬੰਧਿਤ, ਤੇ 24 ਤਰੀਕ ਨੂੰ ਅਸੀਂ ਇੱਕ ਵੱਡਾ ਧਰਨਾ ਦੇਵਾਂਗੇ, ਜਿਹਦੇ ਵਿੱਚ ਹਰ ਪਿੰਡ ਦੇ ਵਿੱਚੋਂ ਅਸੀਂ ਵੱਡੀ ਗਿਣਤੀ ਜਿਹੜੇ ਮਨਰੇਗਾ ਵਰਕਰ ਉਹ ਸ਼ਾਮਲ ਕਰਾਵਾਂਗੇ। ਇਹ ਤੋਂ ਇਲਾਵਾ ਕਿਉਂਕਿ ਹੁਸ਼ਿਆਰਪੁਰ ਦੇ ਵਿੱਚ ਮੇਟਾਂ ਨੂੰ ਵੱਡੀ ਗਿਣਤੀ ਦੇ ਵਿੱਚ ਸਿਆਸੀ ਰੰਜਿਸ਼ ਦਾ ਸ਼ਿਕਾਰ ਬਣਾਇਆ ਜਾ ਰਿਹਾ ਔਰ ਸਿਆਸੀ ਰੰਜਿਸ਼ ਤਹਿਤ ਹੀ ਮਨਰੇਗਾ ਵਰਕਰਾਂ ਨੂੰ ਕੰਮ ਨਹੀਂ ਦਿੱਤਾ ਜਾ ਰਿਹਾ, ਇਹਦੇ ਖਿਲਾਫ ਜਲਦ ਹੀ ਅਸੀਂ ਜ਼ਿਲ੍ਹਾ ਪੱਧਰ ਤੇ ਆਪਣਾ ਐਕਸ਼ਨ ਉਲੀਕ ਕੇ ਏਡੀਸੀ ਦੇ ਦਫ਼ਤਰ ਮੂਹਰੇ ਧਰਨਾ ਦੇਵਾਂਗੇ ਤੇ ਉਹ ਜਿਹੜੀ ਹੈ ਇਸ ਧੱਕੇਸ਼ਾਹੀ ਦੇ ਖਿਲਾਫ ਆਪਣੇ ਸੰਘਰਸ਼ ਨੂੰ ਤੇਜ਼ ਕਰਾਂਗੇ। ਧੰਨਵਾਦ।
ਜੋ ਅੱਜ ਹਾਜੀਪੁਰ ਬਲਾਕ ਧਰਨਾ ਦਿੱਤਾ ਹੈ ਨਰੇਗਾ ਵਰਕਰ ਯੂਨੀਅਨ ਦੇ ਸੰਬੰਧ ਵਿੱਚ, ਜੋ ਕਿ ਮੇਟਾਂ ਨੂੰ ਮੁਸ਼ਕਲਾਂ ਆਉਂਦੀਆਂ ਪਈਆਂ, ਵਰਕਰਾਂ ਨੂੰ ਮੁਸ਼ਕਲਾਂ ਆਉਂਦੀਆਂ ਪਈਆਂ, ਜੋ ਜਿਹੜੀ ਪੰਜਾਬ ਸਰਕਾਰ ਦੀ ਗਲਤ ਨੀਤੀਆਂ ਅਪਣਾਉਂਦੀ ਪਈ ਹੈ ਕਿ ਜਦੋਂ ਦੀ ਪੰਚਾਇਤਾਂ ਬਣੀਆਂ ਕਿ ਮੇਟਾਂ ਨੂੰ ਹਰਾਸਮੈਂਟ ਹੁੰਦਾ ਪਿਆ ਤੇ ਪੁਰਾਣੇ ਮੇਟ ਜਿਹੜੇ ਕੱਢ ਕੇ ਆਪਣੀ ਮਰਜ਼ੀ ਦੇ ਮਨ ਮਰਜ਼ੀ ਨਾਲ ਮੇਟ ਰੱਖਦੇ ਪਏ ਹੈ ਤੇ ਉਹਨਾਂ ਨੂੰ ਤਾਨਾਸ਼ਾਹੀ ਦਿਖਾਉਂਦੇ, ਧੱਕੇਸ਼ਾਹੀ ਕਰਦੇ ਪਏ ਮੇਟਾਂ ਨਾਲ। ਇਹੋ ਜਿਹਾ ਬਿਹੇਵ ਨਹੀਂ ਹੋਣੇ ਚਾਹੀਦਾ ਪੰਚਾਇਤਾਂ ਨੂੰ। ਜੋ ਆਪ ਸਰਕਾਰ ਦੀ ਨਿੰਦਣਯੋਗ ਸਰਕਾਰ ਹੈ ਕਿ ਜਿਹੜਾ ਸਾਡੇ ਨਾਲ ਬਦਸਲੂਕੀ ਨਾਲ ਜਿਹੜਾ ਬਿਹੇਵ ਹੁੰਦਾ ਪਿਆ ਗਾ। ਸੋ ਸਾਡਾ ਜਿਹੜਾ ਰੁਜ਼ਗਾਰ ਆ 365 ਦਿਨ ਦਾ ਹੋਣਾ ਚਾਹੀਦਾ ਗਾ। ਸੋ 100 ਦਿਨ ਦਾ ਰੁਜ਼ਗਾਰ ਆ ਜਿਹੜਾ ਗਾ 100 ਦਿਨ ਦਾ ਵੀ ਨਹੀਂ ਮਿਲਦਾ। ਤੇ ਜੇਕਰ 100 ਦਿਨ ਦਾ ਪੂਰਾ ਹੋ ਜਾਂਦਾ, ਦੱਸੋ ਅਗਲੀ 100 ਦਿਨ ਤੋਂ ਬਾਹਰ ਕੰਮ ਮਿਲਦਾ ਹੈਗਾ, ਨਹਿਰਾਂ ਦੇ ਵਿੱਚ ਜਾਂ ਜੰਗਲਾਤ ਦੇ ਵਿੱਚ ਮਿਲਦਾ, ਪੰਚਾਇਤਾਂ ਦਾ ਕੰਮ ਹੀ 2 ਮਹੀਨੇ ਮਿਲਦਾ ਸਾਰਾ। ਤੇ ਸਾਨੂੰ ਜਿਹੜਾ 365 ਦਿਨ ਦਾ ਪ੍ਰਬੰਧ ਕੀਤਾ ਜਾਵੇ।
ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ। ਅੱਜ ਬੀਡੀਪੀਓ ਦਫ਼ਤਰ ਜਿਹੜਾ ਹੈ ਹਾਜੀਪੁਰ ਸੰਕੇਤਕ ਤੌਰ ਤੇ ਧਰਨਾ ਦਿੱਤਾ ਹੈ, ਕਿਉਂਕਿ ਸਮੱਸਿਆ ਲਗਾਤਾਰ ਹਾਜੀਪੁਰ ਬਲਾਕ ਦੇ ਵਿੱਚੋਂ ਆ ਰਹੀਆਂ ਹੈ। ਪਿਛਲੇ ਇੱਕ ਸਾਲ ਤੋਂ ਲਗਾਤਾਰ ਮਨਰੇਗਾ ਕਾਮਿਆਂ ਦੇ ਅਲੱਗ-ਅਲੱਗ ਮਜ਼ਦੂਰਾਂ ਨੇ ਕੰਮ ਕੀਤਾ, ਉਹਨਾਂ ਦੇ ਪੈਸੇ ਨਹੀਂ ਪਏ। ਦਸੰਬਰ ਦੇ ਪੈਸੇ ਘਗਵਾਲ ਦੇ ਮਜ਼ਦੂਰਾਂ ਦੇ ਹਾਲੇ ਤੱਕ ਨਹੀਂ ਪਏ ਹੋਏ। ਹੈਰਾਨਗੀ ਹੁੰਦੀ ਹੈ ਦਫ਼ਤਰ ਕੀ ਕਰਦਾ ਪਿਆ ਹੈ। ਤੇ ਚਾਰ ਪਿੰਡ, ਚਾਹੇ ਸਿੱਬੋ ਚੱਕ ਹੈ, ਬਾਵੇ ਸੇ ਹੈ, ਉਹਦੇ ਤੋਂ ਇਲਾਵਾ ਇੱਧਰ ਲਵਾਣਾ ਕੁੱਲੀਆਂ ਹੈ ਤੇ ਇੱਕ ਹੋਰ ਪਿੰਡ, ਚਾਰਾਂ ਪਿੰਡਾਂ ਦੇ ਵਿੱਚ ਸਿੰਘਪੁਰ ਜੱਟਾਂ ਬਹੁਤ ਜ਼ਿਆਦਾ ਸਮੱਸਿਆ ਆ ਰਹੀ ਹੈ ਤੇ ਮੇਟਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਇੱਕ ਹਫ਼ਤੇ ਦੇ ਅੰਦਰ ਅੰਦਰ ਜੇ ਇਹਨਾਂ ਦਾ ਪ੍ਰਬੰਧ ਨਾ ਹੋਇਆ, ਇਹਨਾਂ ਮੇਟਾਂ ਨੂੰ ਦੁਬਾਰਾ ਤੋਂ ਬਹਾਲ ਕਰਕੇ ਇਹਨਾਂ ਦੀ ਅਗਵਾਈ, ਇਹਨਾਂ ਦਾ ਨਾਂ ਪਾ ਕੇ ਮਸਟੋਲ ਨਹੀਂ ਕੱਢਿਆ ਗਿਆ, ਤੇ ਆਉਣ ਵਾਲੀ 24 ਤਰੀਕ ਨੂੰ ਪੂਰਾ ਪਿੱਟ ਸਿਆਪਾ ਕੀਤਾ ਜਾਏਗਾ ਹਾਜੀਪੁਰ ਦੇ ਬੀਡੀਪੀਓ ਦਫ਼ਤਰ ਦਾ, ਕਿਉਂਕਿ ਇੱਥੋਂ ਦੇ ਏਪੀਓ ਤੇ ਜੀਆਰਐਸ ਦੇ ਵੱਲੋਂ ਲਗਾਤਾਰ ਕੰਪਲੇਨਾਂ ਆ ਰਹੀਆਂ ਤੇ ਉਹ ਪੱਖਪਾਤ ਕਰ ਰਹੇ ਆ ਸਰਪੰਚਾਂ ਦੇ ਨਾਲ ਮਿਲ ਕੇ। ਤੇ ਸਿੱਬੋ ਚੱਕ ਦੇ ਸਰਪੰਚ ਦਾ ਜਿਹੜਾ ਹੈ ਲਗਾਤਾਰ ਜਿਹੜਾ ਸਿਰ ਚੜ੍ਹਾ ਕੇ ਰੱਖਿਆ ਹੋਇਆ ਹੈ, ਇਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਮਨਰੇਗਾ ਦੇ ਮਜ਼ਦੂਰ 350 ਰੁਪਏ ਦਿਹਾੜੀ ਲੈਂਦੇ ਆ ਪੂਰੀ ਸਿਖਰ ਦੁਪਹਿਰ ਕੰਮ ਕਰਕੇ, ਤੇ ਜੀਓ ਟੈਗ 2-2 ਕਿਲੋਮੀਟਰ ਦੂਰ ਲਾ ਕੇ ਇਹਨਾਂ ਨੂੰ ਹੋਰ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਇਹਨਾਂ ਸਾਰੀਆਂ ਮੁਸ਼ਕਲਾਂ ਨੂੰ ਲੈ ਕੇ ਹਾਜੀਪੁਰ ਦੇ ਵਿੱਚ ਅੱਜ ਮੰਗ ਪੱਤਰ ਦਿੱਤਾ ਤੇ ਸੰਕੇਤਕ ਤੌਰ ਤੇ ਪ੍ਰਦਰਸ਼ਨ ਕਰਕੇ ਕਹਿ ਦਿੱਤਾ ਹੈ, ਚੇਤਾਵਨੀ ਦੇ ਦਿੱਤੀ ਹੈ ਵੀ ਤੁਰੰਤ ਇਹਨਾਂ ਸਾਰੀਆਂ ਸਮੱਸਿਆਵਾਂ ਦਾ ਹੱਲ ਕੀਤਾ ਜਾਵੇ। ਜੇ ਨਹੀਂ ਹੁੰਦਾ ਹੈ ਤੇ ਆਉਣ ਵਾਲੀ 24 ਤਰੀਕ ਨੂੰ ਸਾਰੇ ਪਿੰਡਾਂ ਦੇ ਵਿੱਚ ਵੱਡੀ ਮੀਟਿੰਗ ਕਰਕੇ ਤੇ ਪੂਰੇ ਤੌਰ ਤੇ ਦਫ਼ਤਰ ਦੇ ਅੱਗੇ ਘਿਰਾਵ ਕੀਤਾ ਜਾਏਗਾ ਤੇ ਪੂਰਾ ਜਲੂਸ ਕੱਢਿਆ ਜਾਊਗਾ, ਕਿਉਂਕਿ ਲੋਕਾਂ ਦੇ ਨਾਲ ਧੱਕਾ ਨਹੀਂ ਬਰਦਾਸ਼ਤ ਕਰੇਗੀ ਮਨਰੇਗਾ ਵਰਕਰ ਯੂਨੀਅਨ। ਇਹੀ ਗੱਲ ਅਸੀਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਹਾਂ, ਇੱਥੋਂ ਦੇ ਮਹਿਕਮੇ ਦੇ ਅਧਿਕਾਰੀਆਂ ਦੇ ਨਾਲ ਵੀ ਤੇ ਲੋਕਾਂ ਦੇ ਨਾਲ ਵੀ, ਮਨਰੇਗਾ ਦੇ ਕਾਮਿਆਂ ਨਾਲ ਵੀ, ਵੀ ਇਕੱਠੇ ਹੋਵੋ, ਇਕੱਠੇ ਹੋ ਕੇ ਜਿੱਥੇ ਤੁਹਾਡੀਆਂ ਜਿਹੜੇ ਪੈਸੇ ਨਹੀਂ ਪੈ ਰਹੇ ਉਹਦੇ ਲਈ ਸੰਘਰਸ਼ ਕਰੋ, ਜਿੱਥੇ ਤੁਹਾਡੇ ਮੇਟਾਂ ਦੇ ਨਾਲ ਧੱਕਾ ਹੋ ਰਿਹਾ ਉੱਥੇ ਇਕੱਠੇ ਹੋ ਕੇ ਸੰਘਰਸ਼ ਕਰੋ। ਇਹ ਧੱਕਾ ਚਾਹੇ ਮਹਿਕਮੇ ਦੇ ਅਧਿਕਾਰੀਆਂ ਦਾ, ਚਾਹੇ ਪਿੰਡਾਂ ਦੇ ਸਿਆਸੀ ਸਰਪੰਚਾਂ ਦਾ, ਉਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਧੰਨਵਾਦ ਜੀ।